ਕਿਸਾਨਾਂ ਨਾਲ ਜੋ ਜ਼ਬਰ ਜਨਾਹ ਸਰਹੱਦਾਂ ਤੇ ਹੱਦਾਂ ਤੇ ਹਰਿਆਣੇ ਦੀਆਂ ਤੇ ਹੋਇਆ ਹੈ, ਉਹਦੇ ਵਿਰੋਧ 'ਚ ਅਸੀਂ ਇਹ ਧਰਨਾ ਲਾਇਆ ਹੈ। ਸੰਵਿਧਾਨ ਬਣਿਆ ਹੈ ਦੇਸ਼ ਦਾ, ਹਰ ਨਾਗਰਿਕ ਨੂੰ ਆਪਣੀ ਗੱਲ ਸ਼ਾਂਤਮਈ ਕਹਿਣ ਦਾ ਹੱਕ ਹੈ ਤੇ ਕਿਸਾਨ ਕੋਈ ਉੱਥੇ ਗੁੰਡਾਗਰਦੀ ਜਾਂ ਕੋਈ ਹਿੰਸਕ ਘਟਨਾਵਾਂ ਕਰਨ ਨਹੀਂ ਜਾ ਰਹੇ ਸੀ। ਦਿੱਲੀ ਜਾਣ ਵਾਸਤੇ, ਆਪਦੀਆਂ ਮੰਗਾਂ ਮਨਾਉਣ ਵਾਸਤੇ। ਜਿਹੜੀਆਂ 11 12 ਉਹਨਾਂ ਦੀਆਂ ਮੰਗਾਂ ਹੈ, ਸਾਰੀਆਂ ਜਾਇਜ਼ ਹੈ। ਕਾਂਗਰਸ ਪਾਰਟੀ ਨੇ ਉਹਦਾ ਹਮੇਸ਼ਾ ਸਮਰਥਨ ਕੀਤਾ ਤੇ ਅੱਜ ਵੀ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਨੂੰ ਸਮਰਥਨ ਕਰਦਾ ਹਾਂ।
ਡਾਕਟਰ ਸਾਹਿਬ, ਤੁਸੀਂ ਸਵਾਲ ਖੜੇ ਕੀਤੇ ਹੈ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਤੇ ਵੀ।
ਬਿਲਕੁਲ ਨਹੀਂ ਉਠਾਈ, ਸਿਰਫ ਤਾਂ ਕੇਵਲ ਤੇ ਕੇਵਲ ਆਪਦੇ ਪਰਿਵਾਰਾਂ ਦੇ ਅਹੁਦਿਆਂ ਲੈਣ ਵਾਸਤੇ, ਪਾਰਲੀਮੈਂਟ 'ਚ ਟਿਕਟਾਂ ਲੈਣ ਵਾਸਤੇ ਲੜਾਈ ਲੜ ਰਹੇ ਆ। ਪੰਜਾਬ ਦੀ ਗਰੀਬ ਜਨਤਾ ਨੂੰ ਚਾਹੇ ਵਪਾਰੀਆਂ ਨੂੰ, ਹਰ ਇੱਕ ਵਰਗ ਦੇ ਉਹ ਮੰਗਾਂ ਲੋਕਾਂ ਨੂੰ ਭੁੱਲ ਚੁੱਕੇ ਆ। ਜੇ ਇੰਨਾ ਹੀ ਉਹਨਾਂ 'ਚ ਹੁੰਦਾ ਤੇ ਠੋਕ ਵਜਾ ਕੇ ਮੋਦੀ ਸਾਹਿਬ ਨਾਲ ਗੱਲ ਕਰਦੇ। ਉਹ ਟਾਰਾ ਮਾਰਦੇ ਆ ਵੀ ਮੋਦੀ ਸਾਹਿਬ ਸਾਥੋਂ ਬਾਹਰ ਨਹੀਂ, ਮੋਦੀ ਸਾਹਿਬ ਸਾਡੇ ਕਹਿਣ 'ਚ ਹੈ। ਕੀ ਗੱਲ ਫਿਰ ਉਹ ਬੇਈਮਾਨ ਕਿਉਂ ਨਹੀਂ ਉੱਥੇ ਜਾ ਕੇ ਮੰਗਾਂ ਕਹਿੰਦੇ ਪੂਰੀਆਂ ਕਰੋ?
ਅਸੀਂ ਤਾਂ ਦੜ ਕੇ ਲੰਘਣਾ ਜਾਣਦੇ ਆ। ਅਸੀਂ ਦੱਸਣ ਆਏ ਆ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨ ਉੱਥੇ ਚੱਲੇ ਸੀ ਦਿੱਲੀ। ਸਾਨੂੰ ਕਰ ਲੈਣ ਦਿਓ, ਸਾਡੇ ਹੱਕ ਦੇ ਦਿਓ। ਜੇ ਅਸੀਂ ਆਈ ਤੇ ਆ ਗਏ, ਤੁਹਾਡੇ ਬੈਰੀਗੇਟ ਨਹੀਂ ਰਹਿਣੇ, ਤੁਹਾਡੀਆਂ ਤਾਰਾਂ ਨਹੀਂ ਰਹਿਣੀਆਂ। ਇਹ ਕੌਮ ਉੱਤੋਂ ਦੀ ਲੰਘਣ ਵਾਲੀ ਕੌਮ ਆ, ਇਹ ਦੜ ਕੇ ਲੰਘਾਂਗੇ।
ਹਿੰਦੂ ਵੀ ਸਾਡੇ ਭਰਾ ਨੇ, ਪਰ ਜੇ ਹਿੰਦੂਆਂ ਦੀ ਸਰਕਾਰ ਹੁੰਦੀ ਤੇ ਤੁਸੀਂ ਦੱਸੋ ਵੀ ਹਿੰਦੂਆਂ ਨੂੰ ਰੋਜ਼ਗਾਰ ਕਿੰਨਾ ਕੁ ਦਿੱਤਾ BJP ਨੇ ਬਈ? ਇਹਨਾਂ ਤਾਂ GST ਲਾ ਕੇ ਵਪਾਰੀ ਪਹਿਲਾਂ ਹੀ ਮਾਰਤਾ। ਜੇ ਇਕੱਲੇ ਪੰਜਾਬ ਦੇ ਵਿੱਚ ਖੇਤੀ ਸੈਕਟਰ ਸਿੱਖਾਂ ਦੇ ਹਿੱਸੇ ਆਇਆ, ਪੂਰੇ ਭਾਰਤ ਦੇ ਵਿੱਚ ਤਾਂ ਹਿੰਦੂਆਂ ਕੋਲੇ ਵੀ ਹੈ ਤੇ ਨੁਕਸਾਨ ਤਾਂ ਉਹਨਾਂ ਦਾ ਵੀ ਹੋਣਾ। ਵੱਡੇ ਮਾਲ ਬਣਾਤੇ, ਛੋਟੇ ਦੁਕਾਨਦਾਰ, ਹਿੰਦੂ ਭਾਈਚਾਰਾ ਦੁਕਾਨਾਂ ਕਰਦਾ, ਮਰਨਾ ਤਾਂ ਉਹਨਾਂ ਨੇ ਵੀ ਹੈ, ਇਕੱਲੇ ਅਸੀਂ ਤਾਂ ਨਹੀਂ ਮਰਨਾ। ਜ਼ਮੀਨਾਂ ਸਾਡੀਆਂ ਤਾਂ ਨਹੀਂ ਜਾਣੀਆਂ ਇਕੱਲੀਆਂ। ਨਾਲੇ ਮੇਰੇ ਕੋਲ ਤਾਂ ਔਰਾ ਨਹੀਂ ਹੈਗੀ, ਮੇਰੇ ਕੋਲ ਤਾਂ ਔਰਾ ਵੀ ਹੈ ਨਹੀਂ, ਪਰ ਜ਼ਮੀਰ ਹੈਗੀ ਹੈ, ਜ਼ਮੀਰ ਜਾਗਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਅੱਜ ਦੀ ਗੱਲ ਕਰੀਏ ਤਾਂ ਅੱਜ ਐਸਕੇਐਮ ਵੱਲੋਂ ਸੱਦਾ ਦਿੱਤਾ ਗਿਆ ਸੀ, ਪੂਰੇ ਭਾਰਤ ਨੂੰ ਬੰਦ ਕੀਤਾ ਗਿਆ ਹੈ, ਯਾਨੀ ਕਿ ਪੂਰੇ ਪੰਜਾਬ ਨੂੰ ਵੀ ਬੰਦ ਕੀਤਾ ਗਿਆ ਹੈ। ਵੱਡਾ ਸਮਰਥਨ ਜਿਹੜਾ ਕਿਸਾਨਾਂ ਨੂੰ ਮਿਲਿਆ। ਦੂਜੇ ਪਾਸੇ ਗੱਲ ਕਰੀਏ ਆਪਾਂ ਕਾਂਗਰਸ ਲੀਡਰਾਂ ਦੀ, ਤਾਂ ਕਾਂਗਰਸ ਵੱਲੋਂ ਵੀ ਜ਼ਿਲ੍ਹਾ ਪੱਧਰ ਤੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਧਰਨੇ ਮੁਜ਼ਾਹਰੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਘਰਾਂ ਦੇ ਬਾਹਰ ਕੀਤੇ ਜਾ ਰਹੇ ਨੇ। ਫਰੀਦਕੋਟ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਫਰੀਦਕੋਟ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਦੁਰਗੇਸ਼, ਜਨਰਲ ਸਕੱਤਰ ਦੱਸੇ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ, ਤਾਂ ਉਹਨਾਂ ਦੇ ਘਰ ਦੇ ਬਾਹਰ ਅੱਜ ਜਿਹੜਾ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ। ਕਾਂਗਰਸ ਪਾਰਟੀ ਦੇ ਜਿੰਨੇ ਨੁਮਾਇੰਦੇ ਨੇ, ਵਰਕਰ ਨੇ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਧਰਨਾ ਲਗਾ ਕੇ ਜਿਹੜੀ ਨਿੰਦਿਆ ਕੀਤੀ ਜਾ ਰਹੀ ਹੈ ਕਿ ਆਖਰ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਆਗੂ ਹਜੇ ਤੱਕ ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰਦੇ। ਕੈਪਟਨ ਅਮਰਿੰਦਰ ਸਿੰਘ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ, ਸੁਨੀਲ ਜਾਖੜ ਤੇ ਵੱਡੇ ਸਵਾਲ ਇਹਨਾਂ ਵੱਲੋਂ ਖੜ੍ਹੇ ਕੀਤੇ ਜਾ ਰਹੇ ਨੇ ਕਿ ਆਖਰ ਉਹਨਾਂ ਦਾ ਕਾਰਨ ਕੀ ਹੈ, ਉਹ ਕਿਉਂ ਨਹੀਂ ਬੋਲਦੇ। ਜ਼ਿਲ੍ਹਾ ਪ੍ਰਧਾਨ ਨਵਦੀਪ ਬਰਾੜ ਸਾਡੇ ਨਾਲ ਗੱਲਬਾਤ ਕਰਦੇ ਹਾਂ। ਬੱਬੂ ਜੀ, ਅੱਜ ਤੁਹਾਨੂੰ ਕੀ ਲੋੜ ਪੈ ਗਈ, ਕਿਉਂਕਿ ਕਿਸਾਨ ਸੜਕਾਂ ਤੇ ਉਤਰੇ ਨੇ, ਧਰਨੇ ਲਾਏ ਨੇ, ਤੁਸੀਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਘਰਾਂ ਦੇ ਬਾਹਰ ਤੇ ਬੈਠੇ ਹੋ?
ਰਮਾਨ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਅੱਜ ਪੰਜਾਬ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਕਾਂਗਰਸ ਕਮੇਟੀਆਂ ਕਿਸਾਨਾਂ ਨਾਲ ਜੋ ਜ਼ਬਰ ਜਨਾਹ ਸਰਹੱਦਾਂ ਤੇ ਹੱਦਾਂ ਤੇ ਹਰਿਆਣੇ ਦੀਆਂ ਤੇ ਹੋਇਆ, ਉਹਦੇ ਵਿਰੋਧ 'ਚ ਅਸੀਂ ਇਹ ਧਰਨਾ ਲਾਇਆ ਹੈ। ਕਿਉਂਕਿ ਜਦੋਂ ਅੱਜ ਤੋਂ ਸਾਲ ਪਹਿਲਾਂ, 2 ਸਾਲ ਪਹਿਲਾਂ 13 ਮਹੀਨੇ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਸੀ ਟਰਾਲੀਆਂ ਤੰਬੂਆਂ 'ਚ, ਉਹਨਾਂ ਨਾਲ ਕੀਤੇ ਹੋਏ ਵਾਅਦੇ, ਮੰਗੀਆਂ ਹੋਈਆਂ ਮੰਗਾਂ ਤੋਂ ਸਾਰੀਆਂ ਨੂੰ ਵਾਰੀ-ਵਾਰ ਮੋਦੀ ਸਰਕਾਰ ਭੱਜ ਗਈ। ਤੇ ਅਸੀਂ ਫਰਜ਼ ਸਮਝਦੇ ਹੋਏ, ਕਿਉਂਕਿ ਕਾਂਗਰਸ ਪਾਰਟੀ ਦਾ ਕੁਰਬਾਨੀਆਂ ਭਰਿਆ ਇਤਿਹਾਸ ਹੈ, ਹਮੇਸ਼ਾ ਕਾਂਗਰਸ ਨੇ ਆਜ਼ਾਦੀ ਤੋਂ ਲੈ ਕੇ ਆਜ਼ਾਦੀ ਕਾਇਮ ਰੱਖਣ ਤੱਕ ਆਪਣਾ ਬੜਾ ਵੱਡਾ ਯੋਗਦਾਨ ਪਾਇਆ ਹੈ। ਅੱਜ ਦੇਸ਼ ਜਿੱਧਰ ਨੂੰ ਜਾ ਰਿਹਾ ਹੈ, ਅੱਜ ਉਸ ਆਜ਼ਾਦੀ ਨੂੰ ਖਤਰਾ ਹੈ, ਕਿਉਂਕਿ ਜੋ ਕਾਨੂੰਨ ਸੰਵਿਧਾਨ ਬਣਿਆ ਦੇਸ਼ ਦਾ, ਹਰ ਨਾਗਰਿਕ ਨੂੰ ਆਪਣੀ ਗੱਲ ਸ਼ਾਂਤਮਈ ਕਹਿਣ ਦਾ ਹੱਕ ਹੈ। ਤੇ ਕਿਸਾਨ ਕੋਈ ਉੱਥੇ ਗੁੰਡਾਗਰਦੀ ਜਾਂ ਕੋਈ ਹਿੰਸਕ ਘਟਨਾਵਾਂ ਕਰਨ ਨਹੀਂ ਜਾ ਰਹੇ ਸੀ। ਦਿੱਲੀ ਜਾਣ ਵਾਸਤੇ, ਆਪਦੀਆਂ ਮੰਗਾਂ ਮਨਾਉਣ ਵਾਸਤੇ, ਜਿਹੜੀਆਂ 11-12 ਉਹਨਾਂ ਦੀਆਂ ਮੰਗਾਂ ਸਾਰੀਆਂ ਜਾਇਜ਼ ਹੈ। ਕਾਂਗਰਸ ਪਾਰਟੀ ਨੇ ਉਹਦਾ ਹਮੇਸ਼ਾ ਸਮਰਥਨ ਕੀਤਾ ਤੇ ਅੱਜ ਵੀ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਨੂੰ ਸਮਰਥਨ ਕਰਦਾ। ਤੇ ਕੀ ਸ਼ਾਂਤਮਈ ਧਰਨਾ ਮੁਜ਼ਾਹਰਾ ਕੀਤਾ ਨਹੀਂ ਜਾ ਸਕਦਾ? ਇਹ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਹਰਿਆਣਾ ਸਰਕਾਰ ਦੀ, ਖੱਟੜ ਸਰਕਾਰ ਦੀ, ਜੋ ਬਾਰਡਰ ਤੇ ਹਰਿਆਣੇ ਦੇ ਉੱਤੇ ਹੋਇਆ, ਚਾਹੇ ਉਹ ਗੋਲੇ, ਅੱਥਰੂ ਗੋਲੇ, ਗੈਸ ਗੋਲੇ ਸਿੱਟੇ ਗਏ, ਰਬੜਾਂ ਦੀਆਂ ਗੋਲੀਆਂ ਮਾਰੀਆਂ ਗਈਆਂ, ਅੱਜ 100 ਤੋਂ ਕਰੀਬ ਉੱਪਰ ਕਿਸਾਨ ਵੱਖ-ਵੱਖ ਹਸਪਤਾਲਾਂ 'ਚ ਪਿਆ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਜੀ ਦਾ, ਜਿਨ੍ਹਾਂ ਨੇ ਹਸਪਤਾਲਾਂ 'ਚ ਜਾ ਕੇ ਮਰੀਜ਼ਾਂ ਦਾ ਪਤਾ ਲਿਆ ਤੇ ਵਿਸ਼ਵਾਸ ਵੀ ਦਵਾਇਆ ਵੀ ਜ਼ਖਮੀਆਂ ਤੇ ਜਿੰਨਾ ਵੀ ਖਰਚਾ ਆਏਗਾ ਪ੍ਰਦੇਸ਼ ਕਾਂਗਰਸ ਕਰੇਗੀ। ਤੇ ਮੈਂ ਜਿੱਥੇ ਅੱਜ ਦੇਸ਼ ਦੀ ਸਰਕਾਰ, ਮੋਦੀ ਸਰਕਾਰ ਤੋਂ ਮੰਗ ਕਰਦਾ ਕਿ ਜੋ ਜੋੜੀਆਂ ਮੰਗਾਂ ਸਾਰੀਆਂ ਜਾਇਜ਼ ਆ ਕਿਸਾਨਾਂ ਦੀਆਂ, 13 ਦੀਆਂ 13 ਤੁਰੰਤ ਮੰਗੇ ਉਹਨਾਂ ਨੂੰ ਪੂਰਾ ਕਰੇ। ਤੇ ਜਿਹੜੇ ਸਾਡੇ ਕਿਸਾਨ ਅੱਜ ਜ਼ਖਮੀ ਹੋਏ ਆ, ਇੱਕ ਕਿਸਾਨ ਅੱਜ ਸੁਬਾਹ ਸ਼ਹੀਦ ਹੋਇਆ, ਉਹਨਾਂ ਨੂੰ ਬਣਦਾ ਮੁਆਵਜ਼ਾ ਵੀ ਦੇਵੇ। ਤੇ ਕਾਂਗਰਸ ਪਾਰਟੀ ਨੇ ਹਮੇਸ਼ਾ ਇਹਨਾਂ ਮੰਗਾਂ ਦਾ।
ਬਰਾੜ ਸਾਹਿਬ, ਤੁਸੀਂ ਸਵਾਲ ਖੜ੍ਹੇ ਕੀਤੇ ਹੈ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਤੇ ਵੀ। ਤੁਸੀਂ ਕਿਹਾ ਕਿ ਉਹ ਪੰਜਾਬ ਦੇ ਕਿਸਾਨਾਂ ਦੇ ਪੁੱਤ ਹੈ, ਉਹ ਆਵਾਜ਼ ਕਿਉਂ ਨਹੀਂ ਉਠਾਉਂਦੇ? ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਨੇ ਜ਼ਰੂਰ ਆਵਾਜ਼ ਉਠਾਈ ਹੈ।
ਬਿਲਕੁਲ ਨਹੀਂ ਉਠਾਈ, ਸਿਰਫ ਤਾਂ ਕੇਵਲ ਤੇ ਕੇਵਲ ਆਪਦੇ ਪਰਿਵਾਰਾਂ ਦੇ ਅਹੁਦਿਆਂ ਲੈਣ ਵਾਸਤੇ, ਪਾਰਲੀਮੈਂਟ 'ਚ ਟਿਕਟਾਂ ਲੈਣ ਵਾਸਤੇ ਲੜਾਈ ਲੜ ਰਹੇ ਆ। ਪੰਜਾਬ ਦੀ ਗਰੀਬ ਜਨਤਾ ਨੂੰ ਚਾਹੇ ਵਪਾਰੀਆਂ ਨੂੰ, ਹਰ ਇੱਕ ਵਰਗ ਦੇ ਉਹ ਮੰਗਾਂ ਲੋਕਾਂ ਨੂੰ ਭੁੱਲ ਚੁੱਕੇ ਆ। ਜੇ ਇੰਨਾ ਹੀ ਉਹਨਾਂ 'ਚ ਹੁੰਦਾ ਤੇ ਠੋਕ ਵਜਾ ਕੇ ਮੋਦੀ ਸਾਹਿਬ ਨਾਲ ਗੱਲ ਕਰਦੇ। ਉਹ ਟਾਰਾ ਮਾਰਦੇ ਆ ਵੀ ਮੋਦੀ ਸਾਹਿਬ ਸਾਥੋਂ ਬਾਹਰ ਨਹੀਂ, ਮੋਦੀ ਸਾਹਿਬ ਸਾਡੇ ਕਹਿਣ 'ਚ ਹੈ। ਕੀ ਗੱਲ ਫਿਰ ਉਹ ਬੇਈਮਾਨ ਕਿਉਂ ਨਹੀਂ ਉੱਥੇ ਜਾ ਕੇ ਮੰਗਾਂ ਕਹਿੰਦੇ ਪੂਰੀਆਂ ਕਰੋ?
ਤੁਸੀਂ ਹੁਣ ਦਿੱਲੀ ਦੇ ਬਾਰਡਰਾਂ ਤੇ, ਜਿੱਥੇ ਹਰਿਆਣੇ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ, ਉੱਥੇ ਤੁਹਾਡੇ ਵੱਲੋਂ ਸਹਿਯੋਗ ਕੀਤਾ ਜਾਵੇਗਾ, ਪਹੁੰਚੋਗੇ ਉੱਥੇ ਵੀ ਜਿਵੇਂ ਅੱਜ ਇੱਥੇ ਧਰਨਾ ਲਾਇਆ?
ਬਿਲਕੁਲ ਕੀਤਾ ਜਾਏਗਾ ਜੀ। ਇਹ ਐਤਵਾਰ ਤੱਕ ਇਹਨਾਂ ਦੀ ਗੱਲ ਦੀ ਗੱਲ ਚੱਲਦੀ ਹੈ। ਮੈਨੂੰ ਨਹੀਂ ਲੱਗਦਾ ਕਿ ਉਹਦੇ ਮੋਦੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨੇ, ਕਿਉਂਕਿ ਸਰਕਾਰਾਂ ਦੀ ਇਹ ਨੀਤੀ ਹੁੰਦੀ ਹੈ ਕਿ ਸੰਘਰਸ਼ ਨੂੰ ਲੰਮਾ ਕਰ ਦਿਓ, ਲੋਕ ਨਿਰਾਸ਼ ਹੋ ਕੇ ਵਾਪਸ ਮੁੜ ਜਾਣਗੇ। ਪਰ ਮੋਦੀ ਸਰਕਾਰ ਨੇ ਪਿਛਲੇ ਸੰਘਰਸ਼ ਤੋਂ, 13 ਮਹੀਨਿਆਂ ਦੇ ਸੰਘਰਸ਼ ਤੋਂ ਸਿੱਖਿਆ ਨਹੀਂ, ਮੁੜਨਾ ਨਹੀਂ ਕਿਸਾਨਾਂ ਨੇ ਨਾ ਮਜ਼ਦੂਰਾਂ ਨੇ, ਉਹ ਗਿਣਤੀ ਵੱਧ ਰਹੀ ਹੈ। ਜੇ ਐਤਵਾਰ ਤੱਕ ਮੰਗਾਂ ਨਾ ਮੰਨੀਆਂ, ਪੂਰੇ ਪੰਜਾਬ ਦੀ ਕਾਂਗਰਸ ਉੱਥੇ ਕਿਸਾਨਾਂ ਦੇ ਪਿੱਛੇ ਰਹਿ ਕੇ ਬਿਨਾਂ ਝੰਡੇ ਤੋਂ ਅਸੀਂ।
ਅੱਜ ਤੁਸੀਂ ਜਿਹੜਾ ਅੱਜ ਧਰਨਾ ਜਿਹੜਾ ਲਾਇਆ, ਕਿਸ ਦੇ ਬਾਰ ਮੂਹਰੇ ਲਾਇਆ ਤੁਸੀਂ?
ਦੁਰਗੇਸ਼ ਸ਼ਰਮਾ ਜੀ ਹੈ ਜਿਹੜੇ ਸੈਕਟਰੀ ਨੇ ਭਾਜਪਾ ਦੇ, ਉਹਨਾਂ ਦੇ ਬਾਹਰ ਅੱਗੇ ਧਰਨਾ ਲਾਇਆ ਤੇ ਤੁਹਾਡੇ ਮਾਧਿਅਮ ਨਾਲ ਮੈਂ।
ਨਹੀਂ, ਜ਼ਿਆਦਾ ਐਕਟੀਵਿਟੀ ਤਾਂ ਇੱਥੇ ਗੌਰਵ ਕੱਕੜਾ ਜ਼ਿਲ੍ਹਾ ਪ੍ਰਧਾਨ ਆ, ਉਹ ਕਰਦੇ ਆ, ਉਹ ਲਗਾਤਾਰ ਸਵਾਲ ਖੜੇ ਕਰਦੇ ਆ। ਉਹਨਾਂ ਦੇ ਬਾਰ ਦੇ ਬਾਹਰ, ਉਹਨਾਂ ਦੇ ਘਰ ਦੇ ਬਾਹਰ ਧਰਨਾ ਕਿਉਂ ਲਗਾਇਆ?
ਨਹੀਂ ਜੀ, ਪ੍ਰਦੇਸ਼ ਕਾਂਗਰਸ ਉਹਨਾਂ ਦਾ ਸੀ ਵੀ ਜਿਹੜੇ ਸਟੇਟ ਦੇ ਅਹੁਦੇਦਾਰ ਉੱਥੇ ਲਾਉਣਾ ਤਾਂ ਲਾਇਆ। ਕੋਈ ਨਹੀਂ, ਅਗਲੀ ਵਾਰੀ ਉੱਥੇ ਵੀ ਲਾ ਦਿਆਂਗੇ, ਕੋਈ ਚੱਕਰ ਨਹੀਂ।
ਕਿਉਂਕਿ ਸਵਾਲ ਤਾਂ ਉਹ ਜ਼ਿਆਦਾ ਉਠਾਉਂਦੇ ਆ ਨਾ।
ਨਹੀਂ, ਉਹ ਠੀਕ ਹੈ, ਉਠਾਉਂਦੇ ਹੋਣਗੇ, ਮੈਨੂੰ ਨਹੀਂ ਪਤਾ, ਪਰ ਉੱਥੇ ਵੀ ਜੇ ਕੋਈ ਅਗਲੀ ਕਾਲ ਹੋਊ ਉੱਥੇ ਲਾ ਦਿਆਂਗੇ।
ਹਰ ਵਕਤ ਆ ਜਦੋਂ ਕੋਈ ਧਰਨਾ ਪ੍ਰਦਰਸ਼ਨ ਹੁੰਦਾ, ਉਹ ਅੱਗੇ ਹੋ ਕੇ ਧਰਨਾ ਪ੍ਰਦਰਸ਼ਨ ਕਰਦੇ ਆ, ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਗੱਲ ਕਰਦੇ ਆ, ਤਾਂ ਤੁਹਾਡਾ ਫਰਜ਼ ਵੀ ਬਣਦਾ ਕਿ ਉਸ ਦੇ ਸਾਹਮਣੇ ਇਹ ਗੱਲਾਂ ਰੱਖੋ ਜਾ ਕੇ ਵੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਜਾਂ ਫਰੀਦਕੋਟ ਦੇ ਲੋਕਾਂ ਨੂੰ ਤਾਂ ਕਹਿੰਦੇ ਆ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਨਾਲ।
ਨਹੀਂ, ਤੁਹਾਡੇ ਲਈ ਮੈਂ ਉਹਨਾਂ ਤੋਂ ਵੀ ਮੰਗ ਕਰਦਾ ਹਾਂ, ਜੇ ਆਵਾਜ਼ ਉਠਾਉਂਦੇ ਆ ਤੇ ਅੱਜ ਉਹ ਆਵਾਜ਼ ਉਠਾਉਣ। ਕਿਸਾਨ ਬਾਰਡਰਾਂ ਤੇ ਬੈਠੇ, ਉੱਥੇ ਟਰਾਲੀਆਂ 'ਚ ਬੈਠੇ ਠੰਡ ਦੇ ਦੌਰ, ਉਹ ਵੀ ਉਠਾਉਣ ਨਾ। ਆਵਾਜ਼ ਵੀ ਕਈ ਤਰ੍ਹਾਂ ਦੀ ਹੁੰਦੀ ਹੈ, ਮੈਂ ਉਹ 'ਚ ਜਾਣਾ ਨਹੀਂ ਚਾਹੁੰਦਾ।
ਤਾਂ ਪੰਚਾਇਤ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨੇ ਗੁਰਸ਼ਵਿੰਦਰ। ਗੁਰਸ਼ਵਿੰਦਰ, ਇੱਕ ਪਾਸੇ ਕਿਸਾਨ ਬੈਠੇ ਸੜਕਾਂ ਤੇ, ਉਹਨਾਂ ਵੱਲੋਂ ਪੂਰਾ ਪੰਜਾਬ ਬੰਦ ਕੀਤਾ, ਦੂਜੇ ਪਾਸੇ ਕਾਂਗਰਸ ਦੇ ਵਰਕਰਾਂ ਨੂੰ, ਲੀਡਰਾਂ ਨੂੰ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਘਰਾਂ ਦੇ ਬਾਹਰ ਬਹਿਣਾ ਪੈ ਗਿਆ।
ਅਸੀਂ ਬਾਹਰ ਬੈਠਣਾ ਸਾਡੀ ਮਜਬੂਰੀ ਆ। ਅਸੀਂ ਇਹਨਾਂ ਨੂੰ BJP ਵਾਲਿਆਂ ਨੂੰ ਦੱਸਣ ਆਏ ਆ ਵੀ ਜੇ ਜਿੰਨਾ ਮਰਜ਼ੀ ਰੋਕ ਲਓ, ਅਸੀਂ ਤੁਹਾਡੇ ਤੋਂ ਰੁਕਣਾ ਨਹੀਂ ਦਿੱਲੀ ਜਾਣ ਵਾਸਤੇ। ਜੇ ਘਨੌਰੀ ਜਾਂ ਸ਼ੰਭੂ ਤੇ ਅਸੀਂ ਬੈਠੇ ਆ ਨਾ, ਸਾਡੇ ਜਿਹੜੇ ਵੱਡੇ ਲੀਡਰ ਆ ਉਹਨਾਂ ਦੇ ਕਹਿਣ ਤੇ ਬੈਠੇ ਆ ਵੀ ਆਪਾਂ ਆਪਣੇ ਨਾਮ ਮਗਰ ਹੁੱਲੜਬਾਜ਼ ਤੇ ਅੱਤਵਾਦੀ ਨਹੀਂ ਲਵਾਉਣਾ, ਤਾਂ ਬੈਠੇ ਆ। ਤੁਸੀਂ ਸਾਡੇ ਤੇ ਤਸ਼ੱਦਦ ਢਾ ਰਹੇ ਆ, ਤੁਸੀਂ ਅਥਰੂ ਗੈਸ ਦੇ ਗੋਲੇ ਸਿੱਟ ਰਹੇ ਆ, ਤੁਸੀਂ ਰਬੜ ਦੀਆਂ ਗੋਲੀਆਂ ਚਲਾ ਰਹੇ ਆ। ਅਸੀਂ ਇਹਨਾਂ ਦੇ ਮਾਧਿਅਮ ਰਾਹੀਂ BJP ਨੂੰ ਦੱਸਣਾ ਚਾਹੁੰਦੇ ਆ, ਡਰਨ ਵਾਲੀ ਕੌਮ ਨਹੀਂ, ਇਹ ਦਰੜ ਕੇ ਲੰਘਣ ਵਾਲੀ ਕੌਮ ਹੈ। ਇਹ ਤਾਂ ਇਹਨਾਂ ਦੇ ਮਾਧਿਅਮ ਰਾਹੀਂ ਇਹਨਾਂ ਨੂੰ ਦੱਸਣ ਹੀ ਆਏ ਆ 4 ਘੰਟੇ ਇਹਨਾਂ ਦੇ ਬਾਹਰ 'ਚ ਬਹਿ ਕੇ ਵੀ ਅਸੀਂ ਸ਼ਾਂਤਮਈ ਪ੍ਰੋਟੈਕਟ ਕਰਦੇ ਆ, ਸ਼ਾਂਤਮਈ ਬੈਠਣਾ ਜਾਣਦੇ ਆ। ਜਿੱਦੇ ਸਾਡਾ ਮਨ ਬਦਲ ਗਿਆ ਤੇ ਅਸੀਂ ਇਹਨਾਂ ਦੀਆਂ ਬੈਰੀਗੇਟ ਤੋੜ ਕੇ ਦਰੜ ਕੇ ਦਿੱਲੀ ਦੀਆਂ ਬਰੂਹਾਂ ਤੇ ਪਹੁੰਚ ਜਾਣਾ, ਆਪਦਾ ਅਸੀਂ ਹੱਕ ਲੈ ਕੇ ਆਉਣਾ, ਉਹ ਇਹਨਾਂ ਨੂੰ ਦੱਸਣ ਆਏ ਆ।
ਪਰ ਗੱਲ ਇਹ ਹੈ ਨਾ, ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਹੈ, ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਆ, ਇੱਥੇ ਲੋਕਾਂ ਨੂੰ ਨਾਲ ਆਪਦੇ ਕਹਿੰਦੇ ਵੀ ਮੇਰੇ ਨਾਲ ਚੱਲੋ। ਤੁਸੀਂ ਉਹਨਾਂ ਦੇ ਨਾਲ ਕਿਉਂ ਨਹੀਂ, ਉਹਨਾਂ ਦੇ ਖਿਲਾਫ ਕਿਉਂ ਨਹੀਂ ਵਿਰੋਧ ਕਰਦੇ? ਉਹਨਾਂ ਦੇ ਘਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕਿਉਂ ਨਹੀਂ ਕੀਤਾ? ਕਿਉਂਕਿ ਕਿਤੇ ਨਾ ਕਿਤੇ ਹੋ ਸਕਦਾ ਹੈ ਵੀ ਜੇਕਰ ਜਿਹੜੇ ਇੱਥੋਂ ਦੇ ਵਰਕਰ ਆ ਜਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨਹੀਂ ਬੋਲਦੇ, ਉਹਨਾਂ ਦੇ ਬਾਰ ਦੇ ਵਿੱਚ ਬਹਿ ਕੇ ਵਿਖਾਵਾ ਕਰਕੇ ਮੁੜ ਗਈ, ਕਿਉਂਕਿ ਫਰਜ਼ ਤੁਹਾਡਾ ਬਣਦਾ ਸੀਗਾ ਜਿਹੜੇ ਲਗਾਤਾਰ ਸਵਾਲ ਵੱਡੇ ਖੜੇ ਕਰਦੇ ਆ ਵਿਰੋਧੀ ਪਾਰਟੀਆਂ ਦੇ ਤੇ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ, ਉਹਨਾਂ ਸਾਹਮਣੇ ਤੁਹਾਡਾ ਫਰਜ਼ ਬਣਦਾ।
ਦੇਖੋ, ਇਹ ਹੈਗੇ ਆ ਜਨਰਲ ਸੈਕਟਰੀ ਪੰਜਾਬ, ਉਹ ਹੈਗਾ ਹਲਕੇ ਦਾ ਇੰਚਾਰਜ। ਅਸੀਂ ਜਿਹੜਾ ਪੰਜਾਬ ਦਾ ਨੁਮਾਇੰਦਾ ਉਹਦੇ ਬਾਹਰ ਚ ਆ ਕੇ ਬੈਠੇ ਅਸੀਂ, ਉਹ ਇੱਕ ਹਲਕੇ ਦਾ ਨੁਮਾਇੰਦਾ, ਉਹ ਇੱਕ ਹਲਕੇ ਨੂੰ ਰਿਪਰੈਜ਼ੈਂਟ ਕਰਦਾ। ਜਨਰਲ ਸੈਕਟਰੀ ਆ ਪੰਜਾਬ ਦਾ।
ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਤਾਂ ਜ਼ਿਆਦਾ ਉਹ ਸਵਾਲ ਖੜੇ ਕਰਦਾ ਨਾ।
ਨਹੀਂ, ਦੇਖੋ, ਜਿਹਦੇ ਕੋਲੇ ਪੰਜਾਬ ਦੀ ਨੁਮਾਇੰਦਗੀ ਹੈ, ਜਿਹਦੇ ਕੋਲੇ ਪੰਜਾਬ ਦਾ ਅਹੁਦਾ, ਸਾਨੂੰ ਤਾਂ ਸਭ ਤੋਂ ਪਹਿਲਾਂ ਅਸੀਂ ਟੀਸੀ ਦਾ ਵੇਰ ਲਾਉਣ ਜਾਣਦੇ ਹਾਂ।
ਇਹ ਤਾਂ ਨਹੀਂ ਕਿਤੇ ਵੀ ਗੌਰਵ ਕੱਕੜ ਨੂੰ ਖੁੱਲ੍ਹ ਛੱਡ ਦਿੱਤੀ ਹੈ, ਜੋ ਬੋਲ ਬੋਲੀ ਚੱਲ, ਕੋਈ ਗੱਲ ਨਹੀਂ, ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਤੇਰੇ ਅਸੀਂ ਬਾਹਰ ਚ ਨਹੀਂ ਆਉਂਦੇਗੇ।
ਤੁਹਾਨੂੰ ਇਹ ਗੱਲ ਦੱਸਿਆ ਵੀ ਸ਼ਰੇਆਮ ਬੋਲਦੇ ਆ ਜੋ ਬੋਲਦੇ ਆ, ਪਹਿਲਾਂ ਵੀ ਸ਼ਰੇਆਮ ਬੋਲਦੇ ਆ। ਜਿੱਦੇ ਸਾਨੂੰ ਇਹ ਲੱਗਿਆ ਗੌਰਵ ਕੱਕੜ ਦਾ ਘਰ ਘੇਰਨਾ, ਅਸੀਂ ਉਹ ਵੀ ਘੇਰ ਲਾਂਗੇ। ਅਸੀਂ ਉਹਨਾਂ ਦਾ ਟੀਸੀ ਵਾਲਾ ਵੇਰ ਲਾਉਣ ਆਇਆ, ਪੰਜਾਬ ਦਾ ਅਹੁਦੇਦਾਰ, ਤੇ ਪੰਜਾਬ ਤੋਂ ਬਾਅਦ ਜ਼ਿਲ੍ਹੇ ਦਾ ਅਹੁਦੇਦਾਰ ਆਉਂਦਾ, ਉਹਦਾ ਹਲਕੇ ਦਾ ਇੰਚਾਰਜ ਆ। ਜਦੋਂ ਸਾਨੂੰ ਪਾਰਟੀ ਹਾਈ ਕਮਾਂਡ ਕਹੂਗੀ ਜਾਂ ਜਦੋਂ ਮਨ ਕਹੂਗਾ, ਉਹਨੂੰ ਉਦੋਂ ਹੀ ਘੇਰ ਲਾਂਗੇ। ਅਸੀਂ ਪਹਿਲਾਂ ਉਹਨੂੰ ਦੱਸਣ ਆਏ ਆ, ਅਸੀਂ ਟੀਸੀ ਵਾਲੇ ਵੇਰ ਦੇ ਬਾਹਰ ਚ ਆਏ ਆ, ਅਸੀਂ ਹਲਕੇ ਦੇ ਬਾਹਰ ਚ ਨਹੀਂ ਆਏ। ਅਸੀਂ ਤਾਂ ਦੜ ਕੇ ਲੰਘਣਾ ਜਾਣਦੇ ਆ। ਅਸੀਂ ਦੱਸਣ ਆਏ ਆ, ਅਸੀਂ ਸ਼ਾਂਤਮਈ ਪ੍ਰੋਟੈਕਟ ਕਰਨ ਉੱਥੇ ਚੱਲੇ ਸੀ ਦਿੱਲੀ, ਸਾਨੂੰ ਕਰ ਲੈਣ ਦਿਓ, ਸਾਡੇ ਹੱਕ ਦੇ ਦਿਓ। ਜੇ ਅਸੀਂ ਆਈ ਤੇ ਆ ਗਏ, ਤੁਹਾਡੇ ਬੈਰੀਗੇਟ ਨਹੀਂ ਰਹਿਣੇ, ਤੁਹਾਡੀਆਂ ਤਾਰਾਂ ਨਹੀਂ ਰਹਿਣੀਆਂ। ਇਹ ਕੌਮ ਉੱਤੋਂ ਦੀ ਲੰਘਣ ਵਾਲੀ ਕੌਮ ਆ, ਇਹ ਦੜ ਕੇ ਲੰਘਾਂਗੇ।
ਰਘਵੀਰ ਜੀ, ਤੁਸੀਂ ਕਿਸਾਨਾਂ ਦੇ ਨਾਲ ਵੀ ਖੜੇ ਆ, ਉਹਨਾਂ ਦੇ ਮੈਂਬਰ ਵੀ ਹੈ, ਕਾਂਗਰਸ ਦੇ ਮੈਂਬਰ ਵੀ ਹੈ, ਤੁਸੀਂ ਹੁਣ ਕਿਸ ਦੇ ਹੱਕ 'ਚ ਖੜੇ ਆ? ਕਿਸਾਨਾਂ ਦੇ ਨਾਲ ਚੱਲੋਗੇ ਜਾਂ ਕਾਂਗਰਸ ਦੇ ਚੱਲੋਗੇ, ਜਾਂ ਜਿਹੜੇ ਹੱਕੀ ਮੰਗਾਂ ਉਹਦੇ ਹੱਕ 'ਚ ਗੱਲ ਕਰੋਗੇ?
ਦੇਖੋ, ਜਿੱਥੇ ਕਾਂਗਰਸ ਪਾਰਟੀ ਦੀ ਗੱਲ ਹੋਊਗੀ, ਕਾਂਗਰਸ ਪਾਰਟੀ ਦਾ ਦਿਸ਼ਾ ਨਿਰਦੇਸ਼ ਜਾਂ ਉਹਦਾ ਰਸਤਾ ਸਹੀ ਹੋਊਗਾ, ਉੱਥੇ ਉਹਦੇ ਨਾਲ ਹਿੱਕ ਨਾਲ ਹਿੱਕ ਲਾ ਹਿੱਕ ਡਾਹ ਕੇ ਖੜੂੰਗਾ, ਮੋਢੇ ਨਾਲ ਮੋਢਾ ਲਾ ਕੇ ਚੱਲੂੰਗਾ। ਜਿੱਥੇ ਮੈਨੂੰ ਲੱਗੂਗਾ ਵੀ ਕਾਂਗਰਸ ਪਾਰਟੀ ਗਲਤ ਰਸਤੇ ਤੇ ਜਾ ਰਹੀ ਹੈ, ਇਹ ਗਲਤ ਕਰ ਰਹੀ ਹੈ, ਉੱਥੇ ਮੈਂ ਉਸ ਤੋਂ ਪਿੱਛੇ ਹਟ ਜਾਊਂਗਾ। ਅੱਜ ਸਾਡੀ ਕਿਸਾਨੀ ਨੂੰ ਸਾਡੀ ਲੋੜ ਹੈ। ਸਾਡੇ ਬਜ਼ੁਰਗ ਉੱਥੇ ਧਰਨਿਆਂ ਤੇ ਬੈਠੇ ਨੇ, ਸਾਡੇ ਨੌਜਵਾਨ ਬੈਠੇ ਨੇ। ਅਸੀਂ ਅੱਜ ਇੱਥੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜੇ ਅਸੀਂ ਉੱਥੇ ਨਹੀਂ ਜਾ ਸਕੇ, ਅੱਜ ਅਸੀਂ BJP ਦੇ ਪੰਜਾਬ ਦੇ ਅਹੁਦੇਦਾਰ ਦਾ ਜਿਹੜਾ ਹੈਗਾ ਸ਼ਾਂਤਮਈ ਨਾਲ ਜਿਹੜਾ ਘਿਰਾਓ ਕੀਤਾ, ਇਹ ਅਸੀਂ ਦੱਸਣ ਵਾਸਤੇ ਇੱਥੇ ਆਏ ਹਾਂ ਵੀ ਅਸੀਂ ਉੱਥੇ ਵੀ ਸ਼ਾਂਤਮਈ ਸੀ, ਅਸੀਂ ਇੱਥੇ ਵੀ ਸ਼ਾਂਤਮਈ ਹਾਂ। ਜੇ ਅਸੀਂ ਉੱਥੇ ਹੁੱਲੜਬਾਜ਼ ਹੁੰਦੇ ਤੇ ਇੱਥੇ ਵੀ ਅੱਜ ਹੁੱਲੜਬਾਜ਼ੀ ਕਰਨੀ ਸੀ। ਸੋ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਨਿੱਜੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹ ਭਾਰਤ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ। ਕਿਸਾਨੀ ਸਿਰ ਜਿਹੜਾ ਕਰਜ਼ਾ ਉਹ 1,42,000 ਕਰੋੜ ਦਾ, ਤੇ 55 55 ਲੱਖ ਹਜ਼ਾਰ ਕਰੋੜ ਰੁਪਏ ਇਹਨਾਂ ਨੇ ਮਾਫ ਕਰ।
ਨਹੀਂ, ਪਰ ਗੱਲ ਇੱਕ ਇਹ ਹੈ ਵੀ ਮੈਂ ਅੱਗੇ ਉਹਨਾਂ ਨੂੰ ਵੀ ਸਵਾਲ ਕੀਤੇ, ਤੁਹਾਡੇ ਨੁਮਾਇੰਦਿਆਂ ਨੂੰ, ਦੂਜਿਆਂ ਨੂੰ ਵੀ, ਜਿਹੜਾ ਬੰਦਾ ਜਾਂ ਜਿਵੇਂ ਆਪਾਂ ਗੌਰਵ ਕੱਕੜ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰਧਾਨ ਆ, ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਉਹਨਾਂ ਦੇ ਹੱਕ ਦੇ ਵਿੱਚ ਕਰਦਾ, ਵਿਰੋਧੀ ਧਿਰਾਂ ਦੇ ਖਿਲਾਫ ਕਰਦਾ, ਉਹਨਾਂ ਦੇ ਹੱਕ ਦੇ ਵਿੱਚ ਪੂਰਾ ਬੋਲਦਾ, ਉਹਦੇ ਬਾਰ ਦੇ ਵਿੱਚ ਤੁਸੀਂ ਕਿਉਂ ਨਹੀਂ ਗਏ? ਜਿਹੜਾ ਇਹ ਸ਼ਾਂਤਮਈ ਤਰੀਕੇ ਦੇ ਨਾਲ ਰਹਿੰਦਾ ਬੰਦਾ, ਉਹਦੇ ਬਾਰ ਦੇ ਵਿੱਚ ਧਰਨਾ ਲਾਇਆ।
ਹਾਂ, ਦੇਖੋ, ਜਿਹੜਾ ਗੌਰਵ ਕੱਕੜ ਹੈ ਉਹ ਇੱਕ ਜ਼ਿਲ੍ਹੇ ਦਾ ਪ੍ਰਧਾਨ ਹੈ, ਅਸੀਂ ਉਹਨੂੰ ਸੀਐਮ ਦੇ ਬਰਾਬਰ ਨਹੀਂ ਬਿਠਾਉਣਾ, ਉਹ ਜ਼ਿਲ੍ਹੇ ਦਾ ਪ੍ਰਧਾਨ ਹੈ। ਇਹ ਪੰਜਾਬ ਦੇ ਅਹੁਦੇਦਾਰ ਹੈ। ਸਾਨੂੰ ਤਾਂ ਕਾਹਲ ਇਹ ਆਈ ਹੈ ਵੀ ਪੰਜਾਬ ਦੇ ਅਹੁਦੇਦਾਰਾਂ ਦੇ ਘਰ ਘੇਰਨੇ ਆ, ਨਾ ਕਿ ਜ਼ਿਲ੍ਹੇ ਦੇ ਅਹੁਦੇਦਾਰਾਂ ਦੇ।
ਇਹ ਤਾਂ ਨਹੀਂ ਵੀ ਉਹ ਕੱਲ੍ਹ ਨੂੰ ਤੁਹਾਡੇ ਖਿਲਾਫ ਬੋਲਣ ਲੱਗ ਪਊਗਾ ਤਾਂ ਨਹੀਂ ਗਏ ਤੁਸੀਂ ਉਹਦੇ ਬਾਹਰ?
ਵੇਖ ਲੈ ਬੋਲ ਕੇ, ਉਹਨੂੰ ਕਹੇ ਕਿ ਸ਼ਬਦ ਬੋਲੀ, ਫਿਰ ਮੈਂ ਦੱਸੂ ਵੀ ਕੀ ਭਾਅ ਵਿਕਦੀ ਹੈ। ਜਿੰਨਾ ਚਿਰ ਉਹ ਸ਼ਾਂਤ ਆ, ਓਨਾ ਚਿਰ ਰਘਬੀਰ ਵੀ ਸ਼ਾਂਤ ਹੈ। ਜ਼ਬਾਨ ਤਾਂ ਮੇਰੇ 'ਚ ਹੋ ਸਕਦਾ ਉਹ ਤੇ ਮੈਕ ਦੀ ਵੀ ਨਹੀਂ ਲੋੜ ਪੈਣੀ, ਜੇ ਮੈਂ ਇੱਥੋਂ ਬੋਲਣ ਲੱਗ ਪਾਉਂ ਤੇ ਦਫ਼ਤਰ ਤੇ ਆਵਾਜ਼ ਊਂ ਹੀ ਜਾ ਵੜੂ। ਪਰ ਨਹੀਂ, ਪਹਿਲ ਨਹੀਂ ਕਦੇ ਕਰਨੀ ਤੇ ਦੂਜ ਨਹੀਂ ਬਖਸ਼ਣਾ। ਆਂਹਦੇ ਨਹੀਂ ਹੁੰਦੇ, ਸਾਡੇ ਤੇ ਗੁਰੂਆਂ ਨੇ ਵੀ ਕਿਹਾ, ਆਏ ਗਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਆਏ ਗਏ ਦਾ ਮੂੰਹ ਮਿੱਠਾ ਕਰਾਵਾਂਗੇ, ਪ੍ਰਸ਼ਾਦ ਖਵਾਵਾਂਗੇ, ਜੇ ਸਾਡੇ ਤੇ ਚੜ੍ਹ ਕੇ ਆਊ ਭਰਾਵਾ ਫਿਰ ਉਹ ਦੂਜਾ ਕੰਮ ਕਰ।
ਹੁਣ ਉੱਥੇ ਪਹੁੰਚੋਗੇ ਹਰਿਆਣਾ ਦੇ ਬਾਰਡਰਾਂ ਤੇ ਲੋੜ ਪਈ ਤਾਂ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਵੀਰਾਂ ਨੂੰ, ਜਿਹੜੇ ਨੌਜਵਾਨ ਸਾਡੇ ਉੱਥੇ ਧਰਨੇ 'ਚ ਨਹੀਂ ਪਹੁੰਚੇ ਤੇ ਜਿਹੜੇ ਉੱਥੇ ਪਹੁੰਚੇ ਆ, ਉਹਨਾਂ ਦੇ ਜਦੋਂ ਕਿਸੇ ਦੇ ਕੋਈ ਅਥਰੂ ਗੈਸ ਵਾਲਾ ਗੋਲਾ ਵੱਜਦਾ ਜਾਂ ਪਲਾਸਟਿਕ ਦੀਆਂ ਗੋਲੀਆਂ ਵੱਜਦੀਆਂ, ਉਹਨਾਂ ਦੇ ਭੈੜੇ ਕਮੈਂਟ ਕਰਨੇ ਉਹ ਬੰਦ ਕਰਨੇ ਚਾਹੀਦੇ ਆ। ਜੇ ਅਸੀਂ ਉੱਥੇ ਨਹੀਂ ਜਾ ਸਕਦੇ, ਘੱਟੋ ਘੱਟ ਇੱਥੇ ਬੈਠੇ ਸਾਨੂੰ ਉਹਨਾਂ ਦਾ ਹਾਂ ਦਾ ਨਾਅਰਾ ਮਾਰਨਾ ਚਾਹੀਦਾ। ਸਾਡਾ ਨਾਅਰਾ ਸੀ ਜੈ ਜਵਾਨ ਜੈ ਕਿਸਾਨ। ਇਸ ਗੰਦੀ ਸਰਕਾਰ ਨੇ, ਗੂੰਗੀ ਬੋਲੀ ਤੇ ਕੁੱਤੀ ਸਰਕਾਰ ਨੇ ਦੋਨੋਂ ਧਿਰਾਂ ਆਹਮੋ ਸਾਹਮਣੇ ਕਰਤੀਆਂ। ਆਹ ਪੰਜਾਬ ਪੁਲਿਸ ਦੇ ਨੌਜਵਾਨ ਖੜੇ ਆ, ਕੈਮਰੇ ਵੀਰ ਨੂੰ ਕਹੂੰਗਾ ਵਿਖਾਈ ਪਿੱਛੇ ਮਾੜਾ ਜਿਹਾ, ਇਹ ਵੀ ਸਾਡੇ ਹੀ ਭਰਾ ਨੇ। ਹੁਣ ਸਾਨੂੰ ਤੇ ਇਹਨਾਂ ਨੂੰ ਆਹਮੋ ਸਾਹਮਣੇ ਕਰਤਾ। ਇਹਨਾਂ ਨੇ ਆਪਦੀ ਡਿਊਟੀ ਕਰਨੀ ਹੈ, ਅਸੀਂ ਆਪਦੀ ਕਰਨੀ ਹੈ। ਇਹ ਵੀ ਇਹਨਾਂ ਦੀ ਵੀ ਖੇਤੀ ਹੈ, ਇਹਨਾਂ ਕੋਲੇ ਵੀ ਜ਼ਮੀਨ ਹੈ, ਕੀ ਇਹਨਾਂ ਨੂੰ ਨੁਕਸਾਨ ਨਹੀਂ ਹੋਣਾ? ਅਗਲੀ ਗੱਲ, ਹਿੰਦੂ ਇਹ ਮਤ ਭੁੱਲਣ ਕਿ ਸਰਕਾਰ ਉਹਨਾਂ ਦੀ ਹੈ। ਰਾਜਾ ਕਿਸੇ ਦਾ ਸਕਾ ਨਹੀਂ ਹੁੰਦਾ, ਉਹਨੇ ਆਪਣਾ ਫਾਇਦਾ ਵੇਖਣਾ ਵੀ ਮੈਨੂੰ ਕਿੱਥੋਂ ਫਾਇਦਾ ਮਿਲਦਾ। ਮੋਦੀ ਨੇ ਵੇਖਣਾ ਪੁਲਵਾਮਾ ਕਰਾ ਕੇ ਮੈਨੂੰ ਫਾਇਦਾ ਮਿਲਿਆ, ਕਰਾਤਾ। ਮਰ ਗਏ ਮਾਵਾਂ ਦੇ ਪੁੱਤ, ਮੋਦੀ ਦਾ ਰਿਸ਼ਤੇਦਾਰ ਤਾਂ ਨਹੀਂ ਮਰਿਆ। ਰਾਮ ਮੰਦਿਰ ਬਣਾ ਕੇ ਉਹਨੇ ਵੇਖਿਆ ਵੀ ਹਿੰਦੂ ਭਾਈਚਾਰਾ ਮੇਰੇ ਮਗਰ ਲੱਗਦਾ, ਬਣਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਰਾਮ ਮੰਦਿਰ ਤੋਂ। ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਹਿੰਦੂ ਨਾਲ ਸਾਡਾ ਵੈਰ ਨਹੀਂ, ਉਹ ਵੀ ਸਾਡਾ ਆਪਣਾ, ਹਿੰਦੂ ਵੀ ਸਾਡੇ ਭਰਾ ਨੇ। ਪਰ ਜੇ ਹਿੰਦੂਆਂ ਦੀ ਸਰਕਾਰ ਹੁੰਦੀ ਤੇ ਤੁਸੀਂ ਦੱਸੋ ਵੀ ਹਿੰਦੂਆਂ ਨੂੰ ਰੋਜ਼ਗਾਰ ਕਿੰਨਾ ਕੁ ਦੇਤਾ BJP ਨੇ? ਬਈ ਇਹਨਾਂ ਤਾਂ GST ਲਾ ਕੇ ਵਪਾਰੀ ਪਹਿਲਾਂ ਹੀ ਮਾਰਤਾ। ਜੇ ਇਕੱਲੇ ਪੰਜਾਬ ਦੇ ਵਿੱਚ ਖੇਤੀ ਸੈਕਟਰ ਸਿੱਖਾਂ ਦੇ ਹਿੱਸੇ ਆਇਆ, ਪੂਰੇ ਭਾਰਤ ਦੇ ਵਿੱਚ ਤਾਂ ਹਿੰਦੂਆਂ ਕੋਲੇ ਵੀ ਹੈ, ਤੇ ਨੁਕਸਾਨ ਤਾਂ ਉਹਨਾਂ ਦਾ ਵੀ ਹੋਣਾ। ਵੱਡੇ ਮਾਲ ਬਣਾਤੇ, ਛੋਟੇ ਦੁਕਾਨਦਾਰ, ਹਿੰਦੂ ਭਾਈਚਾਰਾ ਦੁਕਾਨਾਂ ਕਰਦਾ, ਮਰਨਾ ਤਾਂ ਉਹਨਾਂ ਨੇ ਵੀ ਹੈ, ਇਕੱਲੇ ਅਸੀਂ ਤਾਂ ਨਹੀਂ ਮਰਨਾ। ਜ਼ਮੀਨਾਂ ਸਾਡੀਆਂ ਤਾਂ ਨਹੀਂ ਜਾਣੀਆਂ ਇਕੱਲੀਆਂ, ਨਾਲੇ ਮੇਰੇ ਕੋਲ ਤਾਂ ਔਰਾ ਨਹੀਂ ਹੈਗੀ।
ਮੇਰੇ ਕੋਲ ਤਾਂ ਔਰਾ ਵੀ ਹੈ ਨਹੀਂ, ਪਰ ਜ਼ਮੀਰ ਹੈਗੀ ਹੈ, ਜ਼ਮੀਰ ਜਾਗਦੀ ਹੈ।
ਤਾਂ ਸੁਣਿਆ ਤੁਸੀਂ, ਇਹਨਾਂ ਨੇ ਦੱਸਿਆ ਕਿ ਜ਼ਮੀਰ ਸਾਡੀ ਜਾਗਦੀ ਹੈ। ਤਾਂ ਗੱਲਬਾਤ ਕਰਾਂਗੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ, ਜਿਨ੍ਹਾਂ ਦੇ ਘਰ ਦੇ ਬਾਹਰ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਾਂਗਰਸ ਦਾ ਚੱਲ ਰਿਹਾ, ਉਹਨਾਂ ਦਾ ਕੀ ਕਹਿਣਾ ਹੈ। ਭਾਰਤੀ ਜਨਤਾ ਪਾਰਟੀ ਦੇ ਸੈਕਟਰੀ ਨੇ ਦੁਰਗੇਸ਼ ਸ਼ਰਮਾ, ਜਿਨ੍ਹਾਂ ਦੇ ਘਰ ਦੇ ਬਾਹਰ ਅੱਜ ਰੋਸ ਪ੍ਰਦਰਸ਼ਨ ਚੱਲ ਰਿਹਾ, ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਕੀ ਕਾਰਨ ਹੈ ਅੱਜ ਇੱਕ ਪਾਸੇ ਕਿਸਾਨ ਸੜਕਾਂ ਤੇ ਬੈਠੇ ਹੈ, ਪੂਰਾ ਪੰਜਾਬ ਪੂਰਾ ਭਾਰਤ ਬੰਦ ਕਰਨ ਦੀ ਲੋੜ ਪਈ ਹੈ ਉਹਨਾਂ ਨੂੰ, ਦੂਜੇ ਪਾਸੇ ਕਾਂਗਰਸ ਦੇ ਲੀਡਰ ਵਰਕਰ ਤੁਹਾਡੇ ਘਰ ਦੇ ਬਾਹਰ ਆ ਕੇ ਬਹਿ ਗਏ?
ਦੇਖੋ, ਕਾਂਗਰਸ ਵੀਰਾਂ ਦੀਆਂ ਕੋਈ ਮੰਗਾਂ ਹੈ ਜਿਹਦੇ ਲਈ ਉਹ ਸੈਂਟਰ ਦੇ ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ। ਪਿਛਲੇ 8 ਦਿਨਾਂ ਦੇ ਵਿੱਚ 3 ਮੀਟਿੰਗ।
ਇਹ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਆਏਗੇ?
ਇਹ ਵੀ ਕਿਸਾਨਾਂ ਦੇ ਹੱਕ 'ਚ ਹੈ, ਪਰ ਇਹ ਇਹਨਾਂ ਦਾ ਇਲੈਕਸ਼ਨ ਸਟੰਟ ਹੈ, ਕਿਉਂਕਿ ਜੇ ਇਹ ਕਿਸਾਨਾਂ ਲਈ ਚਿੰਤਤ ਹੁੰਦੇ
ਯਾਨੀ ਕਿ ਇਹ ਇਲੈਕਸ਼ਨ ਸਟੰਟ ਕਹਿ ਸਕਦੇ ਹੋ ਤੁਸੀਂ ਇਹਨਾਂ ਨੂੰ, ਯਾਨੀ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ।
ਗੱਲ ਕਿਸਾਨਾਂ ਦੀ ਕਰ ਰਹੇ ਆ, ਪਰ ਜੇ ਇਹ ਇੰਨੇ ਚਿੰਤਤ ਹੁੰਦੇ ਤਾਂ ਸਵਾਮੀਨਾਥਨ ਦੀ ਰਿਪੋਰਟ ਇਹਨਾਂ ਵੇਲੇ ਆਈ ਸੀ, ਇਹਨਾਂ ਦੇ ਲੀਡਰ ਉਦੋਂ ਲਾਗੂ ਕਰ ਦਿੰਦੇ। ਅਤੇ ਜਿੰਨੇ ਕੰਮ ਮੋਦੀ ਗੌਰਮੈਂਟ ਨੇ ਪਿਛਲੇ 10 ਸਾਲਾਂ 'ਚ ਕੀਤੇ ਹੈ ਕਿਸਾਨਾਂ ਲਈ, ਉਹ ਸਾਰੇ ਜੱਗ ਜ਼ਾਹਰ ਹੈ। ਚਾਹੇ ਉਹ ਕਿਸਾਨ ਸਨਮਾਨ ਨਿਧੀ ਹੋਵੇ, ਚਾਹੇ ਉਹ ਫਸਲ ਬੀਮਾ ਯੋਜਨਾ ਹੋਵੇ, ਚਾਹੇ MSP ਦੇ ਵਿੱਚ ਕਾਫੀ ਫਸਲਾਂ ਕਾਫੀ ਜ਼ਿਆਦਾ ਬੜੋਤਰੀ ਹੋਵੇ, ਯੂਰੀਆ ਦੀ ਕਿੱਲਤ ਜਿਹੜੀ ਆਪਾਂ ਦੇਖਦੇ ਸੀ ਕਿੰਨੀ ਰਹਿੰਦੀ ਸੀਗੀ, ਕਿਸਾਨਾਂ ਨੂੰ ਸਿੱਧੀ ਮਿਲਣ ਲੱਗ ਪਈ। ਵੀ ਅਣਗਿਣਤ ਕੰਮ ਮੋਦੀ ਗੌਰਮੈਂਟ ਨੇ ਕੀਤੇ ਹੈ ਅਤੇ ਅੱਗੇ ਵੀ ਉਹ ਕਰਨ ਲਈ ਪੂਰੀ ਤਰ੍ਹਾਂ ਆਪਣਾ ਇਹਨਾਂ ਦੇ ਨਾਲ ਹੈ।
ਚਲੋ ਮੰਨ ਲੈਂਦੇ ਹਾਂ ਇਹਨਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਆ, ਸਾਰਾ ਕੁਝ ਹੈਗਾ, ਪਰ ਜਿਹੜਾ ਬਾਰਡਰਾਂ ਦੇ ਕਿਸਾਨ ਰੋਕੇ ਗਏ ਹੈ ਉਹਦਾ ਕੀ ਕਾਰਨ ਮੰਨਦੇ ਹੋ? ਕਿਉਂਕਿ ਹੱਕ ਬਣਦਾ, ਜਾਇਜ਼ ਹੈ, ਉਹਨੂੰ ਰਾਈਟ ਬਣਦਾ ਸਰਕਾਰਾਂ ਦਾ ਵੀ ਸੜਕਾਂ ਜਾਮ ਕੀਤੀਆਂ ਜਾਣ, ਰੋਕਿਆ ਜਾਵੇ ਕਿਸਾਨਾਂ ਨੂੰ, ਜੋ ਵੀ ਜਾਂ ਕੋਈ ਹੱਕੀ ਮੰਗਾਂ ਦੇ ਵਾਸਤੇ ਜਾਂਦਾ ਉਹਨਾਂ ਨੂੰ ਰੋਕਿਆ ਜਾਵੇ ਰਸਤੇ ਦੇ ਵਿੱਚ। ਹਾਲਾਂਕਿ ਜਿਹੜਾ ਕੋਰਟ ਨੇ ਵੀ ਫੈਸਲੇ ਜਿਹੜੇ ਇਹਨਾਂ ਦੇ ਖਿਲਾਫ ਦਿੱਤੇ।
ਦੇਖੋ, ਗੱਲ ਤਾਂ ਚੰਡੀਗੜ੍ਹ ਵੀ ਚੱਲ ਰਹੀ ਹੈ। 3 ਮੰਤਰੀ ਸੈਂਟਰ ਦੇ ਦਿੱਲੀ ਤੋਂ ਚੰਡੀਗੜ੍ਹ ਆ ਕੇ ਮੀਟਿੰਗਾਂ ਕਰ ਰਹੇ ਹੈ। ਜਿਹੜੀਆਂ 3 ਮੀਟਿੰਗਾਂ ਹੋ ਗਈਆਂ, ਚੌਥੀ ਮੀਟਿੰਗ ਐਤਵਾਰ ਨੂੰ ਵੀ ਰੱਖੀ ਹੈ। ਇਹਦੇ ਬਾਰੇ ਮੇਰੇ ਕੋਲ ਕੋਈ ਜਾਣਕਾਰੀ ਨਹੀਂ ਵੀ ਕਿਉਂ, ਕੀ ਕਾਰਨ ਹੈ, ਇਹ ਸੈਂਟਰ ਹੀ ਦੱਸ ਸਕਦਾ ਕੋਈ।
ਇੱਕ ਇਹ ਵੀ ਤੁਹਾਡੇ ਜਿਹੜੇ ਮੰਤਰੀ ਮੀਟਿੰਗ ਕੀਤੀ ਸੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਿਸਾਨਾਂ ਦੀਆਂ ਜਿਹੜੀਆਂ ਪੁਰਾਣੀਆਂ ਪੈਂਡਿੰਗ ਮੰਗਾਂ ਪਈਆਂ ਸੀਗੀਆਂ, ਜਿਹੜੀਆਂ ਲਾਗੂ ਕਰਨੀਆਂ ਸੀਗੀਆਂ, ਉਹ 'ਤੇ ਵੀ ਗੱਲਬਾਤ ਹੋਈ ਹੈ, ਪਰ ਹੁਣ ਕਿਸਾਨ ਨਵੀਆਂ ਮੰਗਾਂ ਲੈ ਕੇ ਆ ਗਏ ਉੱਥੇ।
ਉਹਦੇ ਬਾਰੇ ਵਿਚਾਰ ਹੋਊਗਾ, ਪਰ ਕੱਲ੍ਹ ਦੀ ਮੀਟਿੰਗ ਤੋਂ ਬਾਅਦ ਜਿਹੜੇ ਸਾਡੇ ਅਰਜਨ ਮੁੰਡਾ ਜੀ ਹੈ, ਉਹਨਾਂ ਨੇ ਇਹ ਕਿਹਾ ਵੀ ਮੀਟਿੰਗ ਬੜੇ ਵਧੀਆ ਮਾਹੌਲ 'ਚ ਹੋਈ ਹੈ ਅਤੇ ਉਮੀਦ ਹੈ ਅਗਲੀ ਮੀਟਿੰਗ ਇਹਦਾ ਹੱਲ ਨਿਕਲ ਜਾਊਗਾ।
ਮੈਂ ਇਹਨਾਂ ਦੇ ਨਾਲ ਲੀਡਰਾਂ ਦੇ ਨਾਲ ਵੀ ਇਹਨਾਂ ਤੋਂ ਵੀ ਸਵਾਲ ਕੀਤਾ। ਮੈਂ ਕਿਹਾ ਹੈ ਕਿ ਇੱਥੇ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ ਗੌਰਵ ਕੱਕੜ, ਉਹ ਕਾਫੀ ਰੋਸ ਪ੍ਰਦਰਸ਼ਨ ਕਰਦਾ, ਕਾਫੀ ਤੁਹਾਡੇ ਖਿਲਾਫ ਬੋਲਦਾ, ਉਹਦੇ ਘਰ ਦੇ ਬਾਹਰ ਕਿਉਂ ਨਹੀਂ ਬੈਠੇ? ਦੁਰਗੇਸ਼ ਸ਼ਰਮਾ ਨੇ ਤਾਂ ਕਿਤੇ ਤੁਹਾਡੇ ਖਿਲਾਫ ਬੋਲਿਆ ਨਹੀਂ ਹੋਣਾ, ਇਹਦੇ ਬਾਹਰ ਧਰਨਾ ਕਿਉਂ ਲਾਇਆ? ਕਿ
ਮੈਂ ਤਾਂ ਸਟਾਰਟਿੰਗ ਹੀ ਇਹਨਾਂ ਦੇ ਖਿਲਾਫ ਬੋਲਣ ਤੋਂ ਕੀਤੀ ਹੈ। ਹੁਣ ਤੁਸੀਂ ਮੈਨੂੰ ਜੋ ਸਵਾਲ ਕੀਤਾ ਵੀ ਜੇ ਕਾਂਗਰਸ ਇੰਨੀ ਚਿੰਤਤ ਹੁੰਦੀ ਤਾਂ ਇਹ ਆਪਦੀ ਸਰਕਾਰ ਦੇ ਵੇਲੇ ਹੀ ਆਪਦੀਆਂ ਇਹਨਾਂ ਦੀਆਂ ਮੰਗਾਂ ਪੂਰੀਆਂ ਕਰ ਲੈਂਦੀ, ਕਿਸਾਨਾਂ ਨੂੰ ਇੰਨਾ ਹੁਣ ਤੱਕ ਪਰੇਸ਼ਾਨ ਹੀ ਨਾ ਹੋਣਾ ਪੈਂਦਾ। ਜੋ ਕੰਮ ਮੋਦੀ ਗੌਰਮੈਂਟ ਨੇ 10 ਸਾਲ 'ਚ ਕੀਤੀ ਹੈ, ਕਾਂਗਰਸ ਨੇ ਤਾਂ ਕੁਛ ਕੀਤਾ ਵੀ ਨਹੀਂ।
ਮੈਂ ਕਾਂਗਰਸ ਦੇ ਖਿਲਾਫ ਹੀ ਬੋਲਿਆ ਇਹ।
ਤੁਸੀਂ ਜਿਹੜਾ ਹੁਣ ਇਹਨਾਂ ਨੇ ਬਾਹਰ ਤੁਹਾਡੇ ਧਰਨਾ ਲਾਇਆ, ਤੁਹਾਡੇ ਕੋਲੇ ਕੋਈ ਮੰਗ ਰੱਖੀ ਆ ਕੇ ਇਹਨਾਂ ਨੇ ਕੋਈ ਗੱਲਬਾਤ ਕੀਤੀ, ਤੁਹਾਡੇ ਨਾਲ ਪਰਸਨਲ ਗੱਲ ਹੋਈ ਹੈ? ਅਗਰ ਜੇਕਰ ਤੁਹਾਡੀ ਕੋਈ ਗੱਲ ਹੁੰਦੀ ਹੈ, ਕਿਉਂਕਿ ਤੁਸੀਂ ਤਾਂ ਸਿੱਧੇ ਤੌਰ ਤੇ ਕਹਿਤਾ ਕਿ ਇਹਨਾਂ ਦਾ ਇਲੈਕਸ਼ਨ ਸਟੰਟ ਹੈ, ਜੇਕਰ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਉਹ ਤੁਸੀਂ ਆਪਦੀ ਭਾਰਤੀ ਜਨਤਾ ਪਾਰਟੀ ਤੱਕ ਜਾਂ ਕੇਂਦਰ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ?
ਦੇਖੋ, ਕੋਈ ਵੀ ਗੱਲ ਹੈ ਜ਼ਰੂਰ ਪਹੁੰਚਾਵਾਂਗੇ, ਪਰ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਵੀ ਭਾਰਤੀ ਜਨਤਾ ਪਾਰਟੀ, ਮੋਦੀ ਸਰਕਾਰ ਪਹਿਲਾਂ ਹੀ ਕਿਸਾਨਾਂ ਦੀ ਭਲਾਈ ਲਈ ਬਹੁਤ ਚਿੰਤਤ ਹੈ, ਕੰਮ ਕਰ ਵੀ ਰਹੀ ਹੈ ਤੇ ਕਰੂਗੀ ਵੀ, ਮੈਨੂੰ ਇਹ ਪੂਰੀ ਉਮੀਦ ਹੈ।
ਤਾਂ ਸੁਣਿਆ ਤੁਸੀਂ, ਇਹ ਜਿਹੜੇ ਸਕੱਤਰ ਨੇ ਭਾਰਤੀ ਜਨਤਾ ਪਾਰਟੀ ਦੇ, ਸਿੱਧੇ ਤੌਰ ਤੇ ਕਹਿਤਾ ਹੈ ਕਿ ਜਿਹੜਾ ਕਿਸਾਨ ਜ਼ਰੂਰ ਆਪਦੀਆਂ ਮੰਗਾਂ ਦੇ ਹੱਕ ਦੇ ਵਿੱਚ ਜਿਹੜੇ ਬੈਠੇ ਨੇ, ਭਾਰਤ ਬੰਦ ਕੀਤਾ, ਪੰਜਾਬ ਬੰਦ ਕੀਤਾ, ਪਰ ਜਿਹੜੇ ਇਹ ਕਾਂਗਰਸੀ ਵਰਕਰ ਨੇ, ਲੀਡਰ ਨੇ, ਉਹਨਾਂ ਦੇ ਘਰਾਂ ਦੇ ਵਿੱਚ ਬਾਹਰ ਆ ਕੇ ਬੈਠੇ ਨੇ, ਇਹ ਸਿਰਫ ਤੇ ਸਿਰਫ ਜਿਹੜਾ ਇਲੈਕਸ਼ਨ ਸਟੰਟ ਹੈ। ਹਾਲਾਂਕਿ ਜਿਹੜੀਆਂ ਇਹਨਾਂ ਵੱਲੋਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ ਉਹ ਜ਼ਰੂਰ ਕਿਸਾਨਾਂ ਦੀਆਂ ਮੰਗਾਂ ਦੇ ਰਾਹੀਂ ਜਿਹੜੇ ਬੋਲ ਬੋਲੇ ਜਾ ਰਹੇ ਨੇ, ਪਰ ਸਿਰਫ ਤੇ ਸਿਰਫ ਇਹ ਇਲੈਕਸ਼ਨ ਸਟੰਟ ਹੈ। ਹਾਲਾਂਕਿ ਜਾਂ ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਲਗਾਤਾਰ ਹਰ ਵਰਗ ਦੇ ਹੱਕ ਦੇ ਵਿੱਚ, ਇਕੱਲੇ ਕਿਸਾਨਾਂ ਦੇ ਨਹੀਂ, ਹਰ ਵਰਗ ਦੇ ਹੱਕ ਦੇ ਵਿੱਚ ਹੈ, ਜੋ ਵੀ ਉਹਨਾਂ ਦੀਆਂ ਮੰਗਾਂ ਉਹਨਾਂ ਦੀ ਪੂਰਤੀ ਕਰ ਰਹੀ ਹੈ, ਜੋ ਕਿਸਾਨਾਂ ਦੀਆਂ ਮੰਗਾਂ ਉਹਨਾਂ ਦੀ ਵੀ ਪੂਰਤੀ ਕਰੂਗੀ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਹੁਣ ਹਰਿਆਣਾ ਦੇ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ, ਉਹਨਾਂ ਨੂੰ ਅੱਗੇ ਜਿਹੜੀ ਹਰਿਆਣਾ ਸਰਕਾਰ ਨਹੀਂ ਲੰਘਣ ਦਿੰਦੀ ਗੀ। ਦੂਜੇ ਪਾਸੇ ਐਸਕੇਐਮ ਦਾ ਜਿਹੜਾ ਅੱਜ ਫੈਸਲਾ ਸੀਗਾ, ਪੂਰਾ ਭਾਰਤ ਪੂਰਾ ਪੰਜਾਬ ਉਹਨਾਂ ਵੱਲੋਂ ਬੰਦ ਕੀਤਾ ਗਿਆ। ਨਾਲ ਹੁਣ ਇਹ ਕਾਂਗਰਸ ਪਾਰਟੀ ਦੇ ਵਰਕਰ ਲੀਡਰ ਇਹ ਕਹਿ ਰਹੇ ਨੇ ਅਸੀਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਡਟਾਂਗੇ। ਤਾਂ 18 ਤਰੀਕ ਨੂੰ ਕਿਹਾ ਜਾ ਰਿਹਾ ਕਿ ਇੱਕ ਮੀਟਿੰਗ ਹੋਊਗੀ, ਉਸ ਮੀਟਿੰਗ ਤੋਂ ਬਾਅਦ ਕਾਫੀ ਵੱਡਾ ਫੈਸਲਾ ਆ ਸਕਦਾ ਹੈ, ਸਾਰੇ ਕਿਸਾਨ ਹੋ ਸਕਦਾ ਦਿੱਲੀ ਨੂੰ ਕੂਚ ਕਰਨ। ਤਾਂ ਦੇਖਦੇ ਹਾਂ ਉਸ ਤੋਂ ਪਹਿਲਾਂ ਕੇਂਦਰ ਸਰਕਾਰ ਦੀ ਫਿਰ ਤੋਂ ਕਿਤੇ ਨਾ ਕਿਤੇ ਮੀਟਿੰਗ ਕਿਸਾਨਾਂ ਦੇ ਨਾਲ ਹੁੰਦੀ ਹੈ, ਉਹਨਾਂ ਦੇ ਮਸਲੇ ਹੱਲ ਹੁੰਦੇ ਆ, ਇਹ ਸਾਰਾ ਜੋ ਤਾਮਜ਼ਾਮ ਆ ਉਹ ਵਾਪਸ ਆਵੇਗਾ ਜਾਂ ਇਸੇ ਤਰ੍ਹਾਂ ਜਿਹੜਾ ਉਹਨਾਂ ਨੂੰ ਸੰਘਰਸ਼ ਕਰਨਾ ਪਵੇਗਾ ਤੇ ਦਿੱਲੀ ਨੂੰ ਕੂਚ ਕਰਨ ਦੀ ਕੋਸ਼ਿਸ਼ ਕਰਨਗੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।